ਵਧਾਈ ਹੈ ਮੁੱਖ ਮੰਤਰੀ ਨੂੰ ਕਿ ਉਹਨਾਂ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ ਹੈਗੀ ਸੋਸ਼ਲ ਹੈ ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਲੇਕਿਨ 26 ਜਨਵਰੀ ਜਿਹੜਾ ਦਿਨ ਹੈ ਇਸ ਦਿਨ ਸਰਕਾਰ ਦੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ ਆਪਣੀਆਂ ਨਹੀਂ ਸਰਕਾਰ ਦੇ ਵਿੱਚ ਕੀ 29 ਤਰੱਕੀ ਹੋਈ ਹੈ ਉਹ ਦੱਸਣੀ ਹੁੰਦੀ ਹੈ ਆਪਣੇ ਪਰਿਵਾਰ ਦੀ ਤਰੱਕੀ ਨਹੀਂ ਦੱਸਣੀ ਹੁੰਦੀ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ ਤੇ ਜਿਹੜਾ ਟੈਸਟ ਹੈ ਉਹ ਕੋਈ ਅੱਜ ਦਾ ਬੈਨ ਹੈ ਕਿੰਨੇ ਸਾਲ ਹੋ ਗਏ ਟੈਸਟ ਬੈਨ ਆ ਦੁਨੀਆ ਨੂੰ ਪਤਾ ਫਿਰ ਮੁੱਖ ਮੰਤਰੀ ਟੈਸਟ ਕਿਸ ਤਰ੍ਹਾਂ ਕਰਾ ਸਕਦਾ ਐਵੇਂ ਬਿਨਾ ਮਤਲਬ ਦੀਆਂ ਇਹ ਗੱਲਾਂ ਕਿਉਂਕਿ ਇਹਨਾਂ ਪਾਸ ਦੱਸਣ ਨੂੰ ਕੁਝ ਹੈ ਨਹੀਂ ਇਹਨਾਂ ਨੇ ਸਰਕਾਰ ਵਿੱਚ ਪਿਛਲੇ 2 ਸਾਲਾਂ ਚ ਕੁਝ ਕਰਿਆ ਨਹੀਂ ਕੋਈ ਉਪलब्ਧੀ ਹੈ ਨਹੀਂ ਆਹੀ ਟੋਟ ਕੇ ਸੜਾ ਕੇ ਕੰਮ ਸਾਰੀ ਚਾਰਦੇ ਨੇ ਲੇਕਿਨ ਬਹੁਤ ਦੇਰ ਚੱਲਣਾ ਨਹੀਂ ਹੈ ਆਉਣ ਵਾਲੀ ਲੋਕ ਸਭਾ ਵਿੱਚ ਲੋਕਾਂ ਨੇ ਇਹ ਸਾਫ਼ ਕਰ ਦੇਣਾ ਕੋ ਜਿੰਨੇ ਸੋਸ਼ਲ ਐਕਟਿਵਿਸਟ ਹੈ ਚਾਹੇ ਪਾਨਾ ਸਿੱਧੂ ਹੈ ਤੇ ਚਾਹੇ ਲੱਖਾਂ ਸਿਧਾਣਾ ਹੈ ਜਾਂ ਹੋਰ ਉਹਨਾਂ ਸਾਰਿਆਂ ਨੂੰ ਸਰਕਾਰ ਦਬਾ ਰਹੀ ਹੈ ਨਜਾਇਜ਼ ਧੱਕਾ ਕਰ ਰਹੀ ਹੈ ਪਰਚੇ ਦੇ ਦੇ ਕੇ ਅੰਦਰ ਕਰ ਰਹੀ ਹੈ ਜਿਹੜਾ ਸਰਕਾਰ ਦੇ ਖਿਲਾਫ ਪੰਜਾਬ ਦੇ ਹੱਕ ਵਿੱਚ ਬੋਲਦਾ ਉਸ ਨੂੰ ਚੱਕ ਕੇ ਅੰਦਰ ਦੇ ਦਿੰਦੇ ਹੁਣ ਭਾਨਾ ਸਿੱਧੂ ਜਿਸ ਦਿਨ ਜ਼ਮਾਨਤ ਹੋਣੀ ਸੀ ਉਦੋਂ ਦੂਸਰਾ ਪਰਚਾ ਦੇਤਾ ਹੁਣ ਤੀਸਰਾ ਦੇਤਾ ਹਰ ਕਿਸੇ ਨੂੰ ਜਿਸ ਦਿਨ ਜ਼ਮਾਨਤ ਹੋਣੀ ਹੁੰਦੀ ਦੂਸਰਾ ਪਰਚਾ ਦੇ ਦਿੰਦੇ ਇਹ ਜਿਹੜਾ ਤਰੀਕਾ ਪੰਜਾਬ ਦੇ ਵਿੱਚ ਚੱਲਣਾ ਨਹੀਂ ਪੰਜਾਬ ਦੇ ਲੋਕ ਕਦੇ ਧੱਕਾ ਸਹਿੰਦੇ ਨਹੀਂ ਹੈ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਅਰ ਮੈਂ ਪਾਣਾ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਸਦਾ ਨਹੀਂ ਉਹ ਮਿੱਤਰਾ ਚੜਾਈਆਂ ਰਹਿੰਦੀਆਂ ਅੱਜ ਇਹ ਸਰਕਾਰ ਦੀ ਜੇ ਚੜਾਈ ਹੈ ਤਾਂ ਕੱਲ ਨੂੰ ਇਹ ਸੂਰਜ ਨੇ ਢਲਣਾ ਹੈ ਔਰ ਐਸੀ ਪਾਣੇ ਸਿੱਧੂ ਉਹਨਾਂ ਵਰਗੇ ਨੌਜਵਾਨਾਂ ਦੀ ਕਦਰ ਕਰਦੇ ਆਂ ਚਾਹੇ ਉਹ ਲੱਖਾ ਸਦਾਨਾ ਹੈ ਚਾਹੇ ਸਾਡੇ ਪੋਲੀਟਿਕਲ ਲੀਡਰ ਹੈ ਜਿਨ੍ਹਾਂ ਨੂੰ ਚੱਕ-ਚੱਕ ਕੇ ਅੰਦਰ ਦਿੱਤਾ ਗਿਆ ਇਹਨਾਂ ਸਾਰਿਆਂ ਦੇ ਨਾਲ ਖੜਾਂਗੇ ਔਰ ਇੱਕ ਦਿਨ ਆਏਗਾ ਕਿ ਇਹਨਾਂ ਦੇ ਜਿਹੜੇ ਮਸਲੇ ਆ ਉਹ ਸਾਰੇ ਹੱਲ ਹੋਣਗੇ ਅਜਿਹੇ ਫੰਕਸ਼ਨ ਦਾ ਤੇ ਦੇਖੋ ਇਹ ਤਾਂ ਚਲੋ ਉਹਨਾਂ ਦੇ ਪਰਿਵਾਰਕ ਗੱਲ ਹੈ ਕਿ ਵਧਾਈ ਹੈ ਮੁੱਖ ਮੰਤਰੀ ਨੂੰ ਕਿ ਉਹਨਾਂ ਦੇ ਪਰਿਵਾਰ ਵਿੱਚ ਵਾਧਾ ਹੋ ਰਿਹਾ ਹੈ ਲੇਕਿਨ 26 ਜਨਵਰੀ ਜਿਹੜਾ ਦਿਨ ਹੈ 15 ਅਗਸਤ ਦਾ ਜਿਹੜਾ ਦਿਨ ਹੈ ਇਹ ਇੱਕ ਐਸੇ ਦਿਨ ਹੈ ਜਿਹੜੇ ਕਿ ਸ਼ਹੀਦੀਆਂ ਪਾ ਕੇ ਬਹੁਤ ਸੰਘਰਸ਼ ਕਰਕੇ ਲਏ ਗਏ ਹੈ ਇਸ ਦਿਨ ਸਰਕਾਰ ਦੀਆਂ ਉਪਲਬਧੀਆਂ ਦੱਸਣੀਆਂ ਹੁੰਦੀਆਂ ਆਪਣੀਆਂ ਨਹੀਂ ਸਰਕਾਰ ਦੇ ਵਿੱਚ ਕੀ 29 ਤਰੱਕੀ ਹੋਈ ਹੈ ਉਹ ਦੱਸਣੀ ਹੁੰਦੀ ਹੈ ਆਪਣੇ ਪਰਿਵਾਰ ਦੀ ਤਰੱਕੀ ਨਹੀਂ ਦੱਸਣੀ ਹੁੰਦੀ। ਹਰ ਨਾਲੇ ਜਿਹੜਾ ਟੈਸਟ ਹੈ ਉਹ ਕੋਈ ਅੱਜ ਦਾ ਬੈਂ ਹੈ। ਕਿੰਨੇ ਸਾਲ ਹੋ ਗਏ ਟੈਸਟ ਬੈਂ ਹੈ ਦੁਨੀਆ ਨੂੰ ਪਤਾ ਫਿਰ ਮੁੱਖ ਮੰਤਰੀ ਟੈਸਟ ਕਿਸ ਤਰ੍ਹਾਂ ਕਰਾ ਸਕਦਾ। ਐਵੇਂ ਬਿਨਾ ਮਤਲਬ ਦੀਆਂ ਇਹ ਗੱਲਾਂ ਕਿਉਂਕਿ ਇਹਨਾਂ پاس ਦੱਸਣ ਨੂੰ ਕੁਝ ਹੈ ਨਹੀਂ। ਇਹਨਾਂ ਨੇ ਸਰਕਾਰ ਵਿੱਚ ਪਿਛਲੇ 2 ਸਾਲਾਂ ਵਿੱਚ ਕੁਝ ਕਰਿਆ ਨਹੀਂ ਕੋਈ ਉਪਲਬਧੀ ਹੈ ਨਹੀਂ ਆਹੀ ਟੋੜ ਕੇ ਸੜਾ ਕੇ ਕੰਮ ਸਾਰੀ ਚਾਰਦੇ ਨੇ ਲੇਕਿਨ ਬਹੁਤ ਦੇਰ ਚੱਲਣਾ ਨਹੀਂ ਹੈ। ਆਉਣ ਵਾਲੀ ਲੋਕ ਸਭਾ ਵਿੱਚ ਲੋਕਾਂ ਨੇ ਇਹ ਸਾਫ਼ ਕਰ ਦੇਣਾ